ਪਟਿਆਲੇ ਦੀ ਇੱਕ ਸਿੱਖ ਬੱਚੀ ਦੇ ਨਾਲ ਐਸਾ ਚਮਤਕਾਰ ਹੋਇਆ ਕਿ ਸਭ ਦੇਖ ਕੇ ਹੈਰਾਨ ਹੈ। ਅੱਜ ਗੱਲ ਕਰਨ ਜਾ ਰਹੇ ਹਾਂ ਕਿ ਪਟਿਆਲਾ ਦੇ ਇੱਕ ਗੁਰਦੁਆਰੇ ਦੇ ਅੰਦਰ 7 ਸਾਲ ਦੀ ਸਿੱਖ ਬੱਚੀ ਦੇ ਨਾਲ ਚਮਤਕਾਰ ਹੋਇਆ ਹੈ, ਜਿਸ ਨੂੰ ਦੇਖਣ ਤੋਂ ਬਾਅਦ ਹਰ ਕੋਈ ਹੈਰਾਨ ਹੈ। ਕੀ ਚਮਤਕਾਰ ਹੋਇਆ, ਕੀ ਕੰਪਲੀਟ ਡਿਟੇਲ ਹੈ, ਵਧਨੇ ਆ ਵੀਡੀਓ ਦੀ ਤਰਫ, ਫੇਰ ਕਰਨੇ ਆ ਇਸ ਤੇ ਗੱਲਬਾਤ।
ਦੀ ਉਹ ਪਵਿੱਤਰ ਧਰਤੀ ਜਿੱਥੇ ਅੱਜ ਵੀ ਇਤਿਹਾਸ ਗਵਾਹ ਹੈ ਕਿ ਦੁਖੀ ਲੋਕਾਂ ਦੇ ਦਰਦ ਪਲਾਂ 'ਚ ਦੂਰ ਹੋ ਜਾਂਦੇ ਨੇ, ਪਰ ਅੰਮ੍ਰਿਤ ਵੇਲੇ ਦੀ ਉਸ ਕਾਲੀ ਰਾਤ ਦੇ ਵਿੱਚ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਸਰੋਵਰ 'ਚ ਕੁਝ ਅਜਿਹਾ ਵਾਪਰਿਆ ਜਿਸ ਨੂੰ ਦੇਖ ਕੇ ਉੱਥੇ ਮੌਜੂਦ ਹਰ ਸ਼ਖਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਜਦੋਂ ਵਿਗਿਆਨ ਨੇ ਆਪਣਾ ਪੱਲਾ ਝਾੜ ਦਿੱਤਾ ਤਾਂ ਇੱਕ ਮਾਸੂਮ ਬੱਚੀ ਨਾਲ ਹੋਇਆ ਉਹ ਚਮਤਕਾਰ ਜਿਸ ਨੇ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਆਖਰ ਕੀ ਸੀ ਉਹ ਸੁਨਹਿਰੀ ਰੋਸ਼ਨੀ ਦਾ ਰਾਜ? ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਨਾਲੇ ਇੱਕ ਲਾਈਕ ਵੀਡੀਓ ਤੇ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਇੱਕ ਲਾਈਕ ਨਾਲ ਹੀ YouTube ਜਿਹੜਾ ਵੀਡੀਓ ਅੱਗੇ ਸ਼ੇਅਰ ਕਰੇਗਾ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿੰਦੇ ਜਾਇਆ ਕਰੋ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਪਟਿਆਲੇ ਦੀਆਂ ਸੜਕਾਂ ਤੇ ਰਾਤ ਦਾ ਪਹਿਰਾ ਸੀ, ਅੰਮ੍ਰਿਤ ਵੇਲੇ ਦੀ ਦਸਤਕ ਅਜੇ ਦੂਰ ਸੀ। ਆਸਮਾਨ 'ਚ ਕਾਲੇ ਬੱਦਲ ਇੰਜ ਛਾਏ ਹੋਏ ਸੀ ਜਿਵੇਂ ਕਿਸੇ ਗੰਭੀਰ ਰਾਜ ਨੂੰ ਆਪਣੇ ਅੰਦਰ ਦਫਨ ਕਰੀ ਬੈਠੇ ਹੋਣ। ਤਾਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਮੁੱਖ ਦੁਆਰ ਤੇ ਇੱਕ ਚਿੱਟੇ ਰੰਗ ਦੀ ਗੱਡੀ ਆ ਕੇ ਰੁਕਦੀ ਹੈ, ਜਿਸ ਵਿੱਚ ਗੁਰਪ੍ਰੀਤ ਸਿੰਘ ਬਹੁਤ ਹੀ ਉਦਾਸ ਤੇ ਬੇਬਸ ਹਾਲਤ 'ਚ ਬਾਹਰ ਨਿਕਲਦਾ ਹੈ। ਉਸ ਦੀ ਪਿੱਠ ਤੇ ਉਸ ਦੀ 7 ਸਾਲਾਂ ਦੀ ਮਾਸੂਮ ਧੀ ਸੀਰਤ ਲਟਕੀ ਹੋਈ ਸੀ, ਜਿਸ ਦੀਆਂ ਲੱਤਾਂ ਬੇਜਾਨ ਹੋ ਚੁੱਕੀਆਂ ਸੀ। ਪਿਛਲੇ 2 ਸਾਲਾਂ ਤੋਂ ਇਸ ਪਰਿਵਾਰ ਨੇ ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ ਦੇ ਵੱਡੇ ਵੱਡੇ ਹਸਪਤਾਲਾਂ ਦੇ ਚੱਕਰ ਕੱਟੇ, ਪਰ ਹਰ ਡਾਕਟਰ ਦਾ ਜਵਾਬ ਇੱਕੋ ਸੀ ਕਿ ਮੈਡੀਕਲ ਸਾਇੰਸ ਵਿੱਚ ਇਸ ਦਾ ਕੋਈ ਇਲਾਜ ਨਹੀਂ, ਇਹ ਬੱਚੀ ਹੁਣ ਸਾਰੀ ਉਮਰ ਵੀਲ ਚੇਅਰ ਤੇ ਰਹੇਗੀ। ਤੇ ਗੁਰਪ੍ਰੀਤ ਦੇ ਮਨ ਵਿੱਚ ਅੱਜ ਆਖਰੀ ਉਮੀਦ ਸੀ, ਪਰ ਡਰ ਵੀ ਸੀ ਕਿ ਇੱਥੇ ਵੀ ਜੇ ਕੁਝ ਨਾ ਬਣਿਆ ਤਾਂ ਉਹ ਕਿੱਥੇ ਜਾਊਗਾ। ਜਿਵੇਂ ਹੀ ਉਹ ਗੁਰਦੁਆਰਾ ਸਾਹਿਬ ਦੀ ਦਹਿਲੀਜ਼ ਪਾਰ ਕਰਦਾ ਹੈ, ਉਸ ਨੂੰ ਮਹਿਸੂਸ ਹੁੰਦਾ ਹੈ ਕਿ ਵਾਤਾਵਰਣ 'ਚ ਇੱਕ ਅਜੀਬ ਜਿਹੀ ਚੁੰਬਕੀ ਖਿੱਚ ਹੈ। ਉੱਥੇ ਮੌਜੂਦ ਇੱਕ ਬਿਰਧ ਸੇਵਾਦਾਰ, ਜਿਨ੍ਹਾਂ ਦੀ ਚਿੱਟੀ ਦਾੜ੍ਹੀ ਤੇ ਨੂਰਾਨੀ ਚਿਹਰਾ ਸੀ, ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਹੌਲੀ ਜਿਹੀ ਮੁਸਕਰਾਉਂਦਾ ਹੈ। ਉਹ ਸੇਵਾਦਾਰ ਨੇ ਬਿਨਾਂ ਕੁਝ ਪੁੱਛੇ ਗੁਰਪ੍ਰੀਤ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਪੁੱਤਰ, ਜਦੋਂ ਦੁਨੀਆ ਦੇ ਹਕੀਮ ਹਾਰ ਜਾਣ ਤਾਂ ਸਮਝ ਲਈਂ ਹੁਣ ਅਕਾਲ ਪੁਰਖ ਦੇ ਹੱਥ ਫੜਨ ਦਾ ਵੇਲਾ ਆ ਗਿਆ ਹੈ। ਅੱਜ ਸਰੋਵਰ ਦੀਆਂ ਲਹਿਰਾਂ ਤੇਰੀ ਉਡੀਕ ਕਰ ਰਹੀਆਂ ਨੇ। ਗੁਰਪ੍ਰੀਤ ਸੁੰਨ ਹੋ ਜਾਂਦਾ ਹੈ, ਕਿਉਂਕਿ ਉਸਨੇ ਤਾਂ ਅਜੇ ਆਪਣਾ ਦੁੱਖ ਦੱਸਿਆ ਵੀ ਨਹੀਂ ਸੀ। ਉਹ ਸੇਵਾਦਾਰ ਕੌਣ ਸੀ ਤੇ ਉਸ ਨੂੰ ਕਿਵੇਂ ਪਤਾ ਲੱਗਾ ਕਿ ਗੁਰਪ੍ਰੀਤ ਅੰਦਰੋਂ ਟੁੱਟਿਆ ਹੋਇਆ ਹੈ? ਇਹ ਸਵਾਲ ਉਸ ਦੇ ਜ਼ਿਹਨ ਦੇ ਵਿੱਚ ਇੱਕ ਡੂੰਘਾ ਸਸਪੈਂਸ ਪੈਦਾ ਕਰ ਰਹੇ ਸੀ। ਸੋ ਅੰਮ੍ਰਿਤ ਵੇਲੇ ਦਾ ਜਾਪ ਸ਼ੁਰੂ ਹੋ ਚੁੱਕਿਆ ਸੀ।
ਤੇ ਧੁਰ ਕੀ ਬਾਣੀ ਦੀਆਂ ਆਵਾਜ਼ਾਂ ਕੰਨ ਵਿੱਚ ਰਸ ਘੋਲ ਰਹੀਆਂ ਸਨ। ਗੁਰਪ੍ਰੀਤ ਸੀਰਤ ਨੂੰ ਗੋਦੀ ਵਿੱਚ ਲੈ ਕੇ ਸਰੋਵਰ ਦੀਆਂ ਪੌੜੀਆਂ ਉਤਰਨ ਲੱਗਾ ਤੇ ਸਰੋਵਰ ਦਾ ਪਾਣੀ ਰਾਤ ਦੇ ਹਨੇਰੇ ਵਿੱਚ ਵੀ ਇੰਨਾ ਸਾਫ਼ ਤੇ ਨੀਲਾ ਦਿਖਾਈ ਦੇ ਰਿਹਾ ਸੀ ਉਸ ਵੇਲੇ। ਜਿਵੇਂ ਗੁਰਪ੍ਰੀਤ ਨੇ ਪਹਿਲਾ ਪੈਰ ਪਾਣੀ 'ਚ ਰੱਖਿਆ ਨਾ, ਉਹਨੂੰ ਮਹਿਸੂਸ ਹੋਇਆ ਕਿ ਪਾਣੀ ਗਰਮ ਨਹੀਂ ਬਲਕਿ ਇੱਕ ਅਜੀਬ ਜਿਹੀ ਨਿੱਘ ਦੇ ਰਿਹਾ ਹੈ। ਉਸਨੇ ਹੌਲੀ-ਹੌਲੀ ਸੀਰਤ ਨੂੰ ਪਾਣੀ ਦੇ ਨੇੜੇ ਕੀਤਾ। ਅਚਾਨਕ ਸਰੋਵਰ ਦੇ ਐਨ ਵਿਚਕਾਰੋਂ ਇੱਕ ਤੇਜ਼ ਸੁਨਹਿਰੀ ਲਹਿਰ ਉੱਠਦੀ ਹੈ ਜੋ ਸਿੱਧੀ ਸੀਰਤ ਦੇ ਪੈਰਾਂ ਵੱਲ ਵਧੀ। ਆਸ-ਪਾਸ ਖੜੇ ਸ਼ਰਧਾਲੂ ਵੀ ਇਹ ਦੇਖ ਕੇ ਹੈਰਾਨ ਰਹਿ ਗਏ ਕਿ ਪਾਣੀ ਦੀਆਂ ਲਹਿਰਾਂ ਬੱਚੀ ਦੇ ਆਲੇ-ਦੁਆਲੇ ਇੱਕ ਚੱਕਰ ਬਣਾ ਰਹੀਆਂ ਨੇ ਤੇ ਜਿਵੇਂ ਹੀ ਜਿਹੜੀ ਉਹਨਾਂ ਦੀ ਬੇਟੀ ਸੀ ਉਸ ਦਾ ਸਰੀਰ, ਸੀਰਤ ਦਾ ਸਰੀਰ ਪੂਰੀ ਤਰ੍ਹਾਂ ਪਾਣੀ 'ਚ ਡੁੱਬਿਆ, ਉਸ ਦੇ ਮੂੰਹੋਂ ਇੱਕ ਚੀਕ ਨਿਕਲੀ। ਪਰ ਇਹ ਦਰਦ ਦੀ ਚੀਕ ਨਹੀਂ ਸੀ ਬਲਕਿ ਇੱਕ ਆਜ਼ਾਦੀ ਦਾ ਅਹਿਸਾਸ ਸੀ। ਸੀਰਤ ਦੀਆਂ ਅੱਖਾਂ ਜੋ ਮਹੀਨਿਆਂ ਤੋਂ ਪੱਥਰਾਈਆਂ ਪਈਆਂ ਸਨ, ਹੁਣ ਤੇਜ਼ੀ ਨਾਲ ਇੱਧਰ-ਉੱਧਰ ਘੁੰਮ ਰਹੀਆਂ ਸੀ। ਗੁਰਪ੍ਰੀਤ ਨੇ ਦੇਖਿਆ ਕਿ ਬੱਚੀ ਦੇ ਪੈਰਾਂ ਦੀਆਂ ਨਾੜਾਂ ਜੋ ਸੁੱਕ ਚੁੱਕੀਆਂ ਸਨ, ਉਹ ਨੀਲੀਆਂ ਤੇ ਹਰੀਆਂ ਹੋ ਕੇ ਧੜਕਣ ਲੱਗੀਆਂ। ਸਭ ਤੋਂ ਹੈਰਾਨੀਜਨਕ ਗੱਲ ਉਦੋਂ ਹੋਈ ਜਦੋਂ ਗੁਰਪ੍ਰੀਤ ਦੇ ਹੱਥਾਂ ਵਿੱਚੋਂ ਸੀਰਤ ਦਾ ਭਾਰ ਬਿਲਕੁਲ ਖਤਮ ਹੋ ਗਿਆ, ਜਿਵੇਂ ਕੋਈ ਅਦਿੱਖ ਹੱਥ ਉਸ ਨੂੰ ਹੇਠਾਂ ਤੋਂ ਉੱਪਰ ਵੱਲ ਚੁੱਕ ਰਹੇ ਹੋਣ। ਲੋਕਾਂ ਨੇ ਦੇਖਿਆ ਕਿ ਸਰੋਵਰ ਦੇ ਉਸ ਹਿੱਸੇ ਵਿੱਚ ਪਾਣੀ ਦਾ ਰੰਗ ਇੱਕ ਪਲ ਲਈ ਚਿੱਟਾ ਦੁੱਧ ਵਰਗਾ ਹੋ ਗਿਆ ਤੇ ਇਹ ਨਜ਼ਾਰਾ ਇੰਨਾ ਭਿਆਨਕ ਤੇ ਰਹੱਸਮਈ ਸੀ, ਉੱਥੇ ਮੌਜੂਦ ਹਰ ਸ਼ਖਸ ਦੇ ਮੂੰਹੋਂ ਸਿਰਫ ਵਾਹਿਗੁਰੂ ਵਾਹਿਗੁਰੂ ਨਿਕਲ ਰਿਹਾ ਸੀ। ਤਾਂ ਜਦੋਂ ਗੁਰਪ੍ਰੀਤ ਨੇ ਸੀਰਤ ਨੂੰ ਇਸ਼ਨਾਨ ਕਰਵਾ ਕੇ ਬਾਹਰ ਕੱਢਿਆ ਤਾਂ ਉਹ ਆਪਣੇ ਹੰਝੂ ਰੋਕ ਨਾ ਸਕਿਆ। ਸੀਰਤ ਨੇ ਗੁਰਪ੍ਰੀਤ ਦੀ ਉਂਗਲ ਫੜੀ ਤੇ ਪਹਿਲੀ ਪੌੜੀ ਤੇ ਆਪਣਾ ਪੈਰ ਰੱਖਿਆ। ਉਹ ਬੱਚੀ ਜਿਸ ਬਾਰੇ ਡਾਕਟਰਾਂ ਨੇ ਕਹਿ ਦਿੱਤਾ ਸੀ ਕਿ ਇਹ ਕਦੇ ਖੜੀ ਨਹੀਂ ਹੋ ਸਕੇਗੀ, ਅੱਜ ਬਿਨਾਂ ਕਿਸੇ ਦੇ ਸਹਾਰੇ ਆਪਣੇ ਪੈਰਾਂ ਤੇ ਖੜ ਕੇ ਗੁਰੂ ਸਾਹਿਬ ਦੀ ਪਾਲਕੀ ਵੱਲ ਇਸ਼ਾਰਾ ਕਰ ਰਹੀ ਸੀ। ਇਹ ਸਿਰਫ ਇੱਕ ਸਰੀਰਕ ਚਮਤਕਾਰ ਨਹੀਂ ਬਲਕਿ ਇੱਕ ਪਰਿਵਾਰ ਦੇ ਟੁੱਟੇ ਭਰੋਸੇ ਦੀ ਜਿੱਤ ਵੀ ਸੀ। ਪਰ ਅਸਲੀ ਰਾਜ ਉਦੋਂ ਖੁੱਲਿਆ ਜਦੋਂ ਗੁਰਪ੍ਰੀਤ ਨੇ ਉਸ ਬਿਰਧ ਸੇਵਾਦਾਰ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਿਸ ਨੇ ਉਸ ਨੂੰ ਰਸਤਾ ਦਿਖਾਇਆ, ਪਰ ਉਹ ਸੇਵਾਦਾਰ ਕਿਤੇ ਨਹੀਂ ਮਿਲਿਆ। ਜਦੋਂ ਉਸਨੇ ਦੂਜੇ ਸੇਵਾਦਾਰਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਆਖਿਆ ਅਜਿਹੀ ਦਿੱਖ ਵਾਲਾ ਕੋਈ ਵੀ ਬੰਦਾ ਅੱਜ ਡਿਊਟੀ ਤੇ ਨਹੀਂ ਸੀ। ਗੁਰਪ੍ਰੀਤ ਸਮਝ ਗਿਆ ਉਹ ਖੁਦ ਗੁਰੂ ਸਾਹਿਬ ਦੀ ਕੋਈ ਰਹਿਮਤ ਸੀ। ਤਾਂ ਇਹ ਘਟਨਾ ਸਾਨੂੰ ਬਹੁਤ ਵੱਡਾ ਸਬਕ ਦਿੰਦੀ ਹੈ ਕਿ ਇਸ ਦੁਨੀਆ ਦੇ ਵਿੱਚ ਵਿਗਿਆਨ ਦੀਆਂ ਆਪਣੀਆਂ ਸੀਮਾਵਾਂ ਹੋ ਸਕਦੀਆਂ ਨੇ, ਪਰ ਪਰਮਾਤਮਾ ਦੀ ਸ਼ਕਤੀ ਦੀ ਕੋਈ ਸੀਮਾ ਨਹੀਂ, ਉਸ ਦੀ ਸ਼ਕਤੀ ਬੇਅੰਤ ਹੈ। ਅਸੀਂ ਅਕਸਰ ਚਮਤਕਾਰਾਂ ਦੀ ਭਾਲ ਬਾਹਰ ਕਰਦੇ ਹਾਂ, ਪਰ ਸਭ ਤੋਂ ਵੱਡਾ ਚਮਤਕਾਰ ਸਾਡਾ ਫੇਥ ਹੈ, ਸਾਡਾ ਸਿਦਕ ਹੈ। ਜਦੋਂ ਅਸੀਂ ਪੂਰੀ ਤਰ੍ਹਾਂ ਸਮਰਪਣ ਕਰ ਦਿੰਦੇ ਹਾਂ ਤਾਂ ਕੁਦਰਤ ਵੀ ਸਾਡੇ ਲਈ ਰਸਤੇ ਬਣਾਉਣ ਲੱਗ ਪੈਂਦੀ ਹੈ। ਸੋ ਸ਼੍ਰੀ ਦੁੱਖ ਨਿਵਾਰਨ ਸਾਹਿਬ ਦਾ ਸਰੋਵਰ ਸਿਰਫ ਪਾਣੀ ਨਹੀਂ, ਸਗੋਂ ਸ਼ਰਧਾ ਦਾ ਉਹ ਸਮੁੰਦਰ ਹੈ ਜੋ ਇਨਸਾਨ ਦੇ ਜਿਹੜੀ ਮਨ ਦੀ ਮੈਲ ਹੈ ਤੇ ਤਨ ਦੇ ਰੋਗ ਹੈ ਉਹ ਧੋਂਦਾ ਹੈ। ਪਰ ਯਾਦ ਰੱਖੋ, ਗੁਰੂ ਸਾਹਿਬ ਸਿਰਫ ਉਹਨਾਂ ਤੇ ਹੀ ਮਿਹਰ ਨਹੀਂ ਕਰਦੇ ਜੋ ਸਰੀਰਕ ਤੌਰ ਤੇ ਬਿਮਾਰ ਨੇ, ਬਲਕਿ ਉਹਨਾਂ ਤੇ ਵੀ ਕਰਦੇ ਨੇ ਜੋ ਮਾਨਸਿਕ ਤੌਰ ਤੇ ਨਿਰਾਸ਼ ਹੋ ਚੁੱਕੇ ਨੇ। ਤੇ ਜੀਵਨ ਵਿੱਚ ਜਦੋਂ ਵੀ ਤੁਹਾਨੂੰ ਲੱਗੇ ਕਿ ਕੁਝ ਠੀਕ ਨਹੀਂ ਚੱਲ ਰਿਹਾ ਜਾਂ ਸਭ ਕੁਝ ਖਤਮ ਹੋ ਗਿਆ, ਤਾਂ ਇੱਕ ਵਾਰ ਸੱਚੇ ਮਨ ਨਾਲ ਗੁਰੂ ਦੇ ਦਰ ਤੇ ਸੀਸ ਨਿਵਾ ਕੇ ਦੇਖਿਓ। ਉੱਥੇ ਅੱਜ ਵੀ ਚਮਤਕਾਰ ਹੁੰਦੇ ਨੇ, ਬਸ ਦੇਖਣ ਵਾਲੀ ਅੱਖ ਤੇ ਮਹਿਸੂਸ ਕਰਨ ਵਾਲਾ ਦਿਲ ਚਾਹੀਦਾ ਹੈ। ਕੀ ਸੋਚਦੇ ਹੋ ਇਸ ਘਟਨਾ ਬਾਰੇ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਲਿਖਣਾ ਨਾ ਭੁੱਲਿਓ ਤੇ ਜਿਹਨੂੰ ਜਿਹਨੂੰ ਆਪਣੇ ਪ੍ਰਮਾਤਮਾ ਤੇ ਭਰੋਸਾ ਹੈ, ਉਹ ਤਾਂ ਜ਼ਰੂਰ ਲਿਖ ਕੇ ਜਾਇਓ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਪਟਿਆਲਾ ਦੇ ਗੁਰਦੁਆਰੇ ਦੇ ਅੰਦਰ ਇੱਕ 7 ਸਾਲ ਦੀ ਸਿੱਖ ਬੱਚੀ, ਜਿਹਦਾ ਨਾਮ ਸੀਰਤ ਸੀ, ਜਿਹੜੀ ਆਪਣੇ ਪੈਰਾਂ ਤੇ ਚੱਲ ਨਹੀਂ ਸੀ ਸਕਦੀ, ਉਹ ਚੱਲਣ ਲੱਗ ਪਈ। ਇਹ 2026 ਦਾ ਸਭ ਤੋਂ ਵੱਡਾ ਚਮਤਕਾਰ ਏ। ਇਸ ਤੋਂ ਪਹਿਲੇ ਵੀ ਕਈ ਚਮਤਕਾਰ ਸੁਣੇ ਕਿ ਦਰਬਾਰ ਸਾਹਿਬ ਦੇ ਵਿੱਚ ਐਸੇ ਕਈ ਮਰੀਜ਼ ਨੇ ਜਿਹੜੇ ਲਾ ਇਲਾਜ ਹੁੰਦੇ ਨੇ, ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੋ ਸਕਦਾ, ਜਿਨ੍ਹਾਂ ਦਾ ਸਾਇੰਸ ਦੇ ਵਿੱਚ ਕੋਈ ਇਲਾਜ ਨਹੀਂ, ਉਹ ਦਰਬਾਰ ਸਾਹਿਬ ਆਂਦੇ ਨੇ ਤੇ ਉਹ ਠੀਕ ਹੋ ਕੇ ਜਾਂਦੇ ਨੇ। ਕਈ ਤੇ ਐਸੇ ਮਰੀਜ਼ ਦੇਖੇ ਜਿਹੜੇ ਕੈਂਸਰ ਦੀ ਆਖਰੀ ਸਟੇਜ ਤੇ ਸਨ, ਲੇਕਿਨ ਦਰਬਾਰ ਸਾਹਿਬ ਆਣ ਤੇ ਉਹ ਠੀਕ ਹੋ ਜਾਂਦੇ ਨੇ। ਕਿ ਇਸ ਤਰ੍ਹਾਂ ਦੇ ਚਮਤਕਾਰ ਹੁੰਦੇ ਨੇ। ਕਹਿੰਦੇ ਨੇ ਕਿ ਅਰਦਾਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਏ। ਤੇ ਅਸੀਂ ਅੱਜ ਦੀ ਵੀਡੀਓ 'ਚ ਦੇਖਿਆ ਵੀ ਕਿ ਕਿਵੇਂ ਪਟਿਆਲਾ ਦੀ ਇੱਕ ਬੱਚੀ ਜਿਹੜੀ ਗੁਰਦੁਆਰੇ ਗਈ, ਜਿਹਦਾ ਬਾਹਰ ਬਿਲਕੁਲ ਇਲਾਜ ਨਹੀਂ ਸੀ, ਉਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਤੁਹਾਡੀ ਬੱਚੀ ਠੀਕ ਨਹੀਂ ਹੋ ਸਕਦੀ। ਲੇਕਿਨ ਉਹਦੇ ਪਿਤਾ ਨੇ ਕੀ ਕੀਤਾ? ਉਹਨੂੰ ਗੁਰਦੁਆਰੇ ਲੈ ਕੇ ਗਿਆ, ਪਟਿਆਲਾ ਦੇ ਗੁਰਦੁਆਰੇ, ਤੇ ਫਿਰ ਵਾਪਸ ਉਹ ਚੱਲਣ ਲੱਗ ਪਈ। ਤੇ ਇਹ ਬਹੁਤ ਵਧੀਆ ਲੱਗਾ ਵੀਡੀਓ ਦੇਖ ਕੇ। ਤੁਸੀਂ ਅਰਦਾਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।